ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਆਪਾਂ ਗੁਰਦੇ ਦੇ ਪਥਰੀਆਂ ਦੀ। ਜੋ ਗੁਰਦੇ 'ਚ ਪਥਰੀਆਂ ਨੇ, ਤਕਰੀਬਨ ਅਧੇੜ ਉਮਰ ਦੇ ਵਿੱਚ ਹੀ ਬਣ ਜਾਂਦੀਆਂ ਨੇ ਇਹ। ਅੱਜ ਕੱਲ੍ਹ ਤਾਂ ਹਰੇਕ ਉਮਰ 'ਚ ਹੀ ਹੋ ਜਾਂਦੇ ਨੇ। ਅਤੇ ਇਹ ਤਕਰੀਬਨ ਗੁਰਦਿਆਂ ਦੇ ਵਿੱਚ ਜਦੋਂ ਬਣਦੀਆਂ ਨੇ ਤਾਂ ਜਿਵੇਂ ਮਤਲਬ ਇਹ ਹੁੰਦਾ ਇਹਨਾਂ ਦੇ ਵਿੱਚ ਕਿ ਕੈਲਸ਼ੀਅਮ ਜਾਂ ਮਤਲਬ ਉਹ ਯੂਰਿਕ ਐਸਿਡ ਜ਼ਿਆਦਾ ਵਧਿਆ ਹੋਵੇ ਅਤੇ ਜਿਹੜੇ ਮਤਲਬ ਦੋਸ਼ ਪੂਰਨ ਤੱਤ ਹੁੰਦੇ ਨੇ ਜਾਂ ਪੈਰਾਥਾਇਰਡ ਜਿਹੜੇ ਗ੍ਰੰਥੀਆਂ ਨੇਗੀਆਂ, ਉਹ ਸਹੀ ਕੰਮ ਨਹੀਂ ਕਰਦੀਆਂ, ਉਦੋਂ ਇਹ ਪੱਥਰੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ। ਜਦੋਂ ਪਿਸ਼ਾਬ ਰੁਕ ਜਾਂਦਾ, ਪਿਸ਼ਾਬ ਰੁਕਣ ਦੇ ਨਾਲ ਕੀ ਹੁੰਦਾ, ਜਿਹੜੇ ਉਹਦੇ ਵਿੱਚ ਕੁਛ ਤੱਤ ਹੁੰਦੇ ਨੇ ਇੱਦਾਂ ਦੇ, ਉਹ ਰੁਕ ਜਾਂਦੇ ਨੇ, ਉਹਨਾਂ ਤੋਂ ਪੱਥਰੀਆਂ ਬਣ ਜਾਂਦੀਆਂ ਨੇ। ਇਹ ਬਾਜਰੇ ਦਾਣੇ ਵੀ ਜਿੱਡੀਆਂ ਹੋ ਸਕਦੀਆਂ ਨੇਗੀਆਂ, ਛੋਲਿਆਂ ਦੇ ਦਾਣੇ ਜਿੱਡੀਆਂ, ਇਸ ਤੋਂ ਵੱਡੀਆਂ ਵੀ ਹੋ ਸਕਦੀਆਂ ਨੇਗੀਆਂ। ਅਤੇ ਇਹ ਪੱਥਰੀਆਂ ਦਾ ਕੀ ਹੁੰਦਾ, ਜਦੋਂ ਛੋਟੀਆਂ ਹੋਣ ਉਦੋਂ ਤਾਂ ਇਹ ਤਕਰੀਬਨ ਦਵਾਈਆਂ ਨਾਲ ਨਿਕਲ ਜਾਂਦੀਆਂ ਨੇ, ਪਰ ਜਦੋਂ ਜ਼ਿਆਦਾ ਵੱਡੀਆਂ ਹੋ ਜਾਣ ਫਿਰ ਇਹਨਾਂ ਦਾ ਤਕਰੀਬਨ ਆਪਰੇਸ਼ਨ ਹੀ ਕਰਨਾ ਪੈਂਦਾ, ਆਪਰੇਸ਼ਨ ਨਾਲ ਕੱਢਣੀਆਂ ਪੈਂਦੀਆਂ ਨੇ। ਪਰ ਇਹ ਗੱਲ ਇਹ ਹੁੰਦੀ ਹੈ ਵੀ ਜਦੋਂ ਤੁਸੀਂ ਇਹਨਾਂ ਨੂੰ ਕੱਢਦੇ ਹੋਗੇ, ਕਿਸੇ ਵੀ ਤਰੀਕੇ ਨਾਲ ਕੱਢਦੇ ਹੋਗੇ, ਦੁਬਾਰਾ ਫਿਰ ਬਣ ਜਾਂਦੀਆਂ ਨੇ। ਇਸ ਤਰ੍ਹਾਂ ਕਰਕੇ ਜੇ ਤੁਸੀਂ ਆਪਰੇਸ਼ਨ ਕਰਾਉਂਦੇ ਆਪਾਂ, ਤਾਂ ਆਪਰੇਸ਼ਨ ਨਾਲ ਪੱਥਰੀ ਕੱ ਨਿਕਲ ਜਾਂਦੀ ਹੈ, ਕੱਢੀ ਜਾ ਸਕਦੀ ਹੈ, ਪਰ ਦੁਬਾਰਾ ਫਿਰ ਬਣ ਜਾਂਦੀ ਹੈ। ਇਸ ਤਰ੍ਹਾਂ ਕਰਕੇ ਇਹਨਾਂ ਦਾ ਕੋਈ ਬਹੁਤਾ ਪੱਕਾ ਹੱਲ ਨਹੀਂ ਹੁੰਦਾ। ਅਤੇ ਪੱਥਰੀਆਂ ਇੱਦਾਂ ਜਦੋਂ ਇਹ ਨੁਕੀਲੀਆਂ ਵੀ ਹੁੰਦੀਆਂ ਨੇ, ਕੋਈ ਤਿੱਖੀਆਂ ਹੁੰਦੀਆਂ ਨੇ ਅਤੇ ਕੁਛ ਕੋਮਲ ਵੀ ਹੁੰਦੀਆਂ ਨੇ, ਕੁਛ ਸਖਤ ਹੁੰਦੀਆਂ ਨੇ ਜ਼ਿਆਦਾਤਰ। ਪਰ ਜਦੋਂ ਇਹ ਪੱਥਰੀਆਂ ਗੁਰਦਿਆਂ ਦੇ ਵਿੱਚ ਹੁੰਦੀਆਂ ਨੇ, ਬਹੁਤ ਜ਼ਿਆਦਾ ਦਰਦ ਕਰਦੀਆਂ ਨੇ। ਔਰ ਜਦੋਂ ਉੱਥੋਂ ਪਿਸ਼ਾਬ ਵਾਲੀ ਨਾਲੀ ਦੇ ਥਰੂ ਆ ਕੇ ਇਹ ਬਲੈਡਰ 'ਚ ਆਉਂਦੀਆਂ ਨੇ, ਜਦੋਂ ਪਿਸ਼ਾਬ ਵਾਲੀ ਨਾਲੀ 'ਚ ਕਿਤੇ ਅੜ ਜਾਂਦੀਆਂ ਨੇ, ਮਤਲਬ ਫਸ ਜਾਂਦੀਆਂ ਨੇ, ਤਾਂ ਉੱਥੇ ਬਹੁਤ ਜ਼ਿਆਦਾ ਦਰਦ ਕਰਦੇ ਨੇ, ਅਸਹਿ ਦਰਦ ਹੁੰਦਾ ਅਤੇ ਬੰਦੇ ਨੂੰ ਉਲਟੀਆਂ ਵੀ ਲੱਗ ਜਾਂਦੀਆਂ ਨੇ ਬਹੁਤ ਵਾਰੀ। ਅਤੇ ਦਰਦ ਤਾਂ ਬਹੁਤ ਜ਼ਿਆਦਾ ਹੀ ਹੁੰਦਾ, ਤਕਰੀਬਨ ਅਸਹਿ ਦਰਦ ਹੁੰਦਾ, ਕੰਟਰੋਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ। ਅਤੇ ਜਦੋਂ ਇਹ ਦਰਦ ਹੁੰਦਾ ਬੰਦੇ ਦੇ ਤਾਂ ਬਹੁਤ ਜ਼ਿਆਦਾ ਹੁੰਦਾ ਅਤੇ ਇਹਨੂੰ ਕੰਟਰੋਲ ਕਰਨਾ ਜ਼ਰੂਰੀ ਹੁੰਦਾ, ਕਿਉਂਕਿ ਇਹ ਪੱਥਰੀਆਂ ਜਦੋਂ ਪਿਸ਼ਾਬ ਵਾਲੀ ਪਾਈਪ ਦੇ ਫਸ ਜਾਂਦੇ ਤਾਂ ਪਾਈਪ ਫਟ ਵੀ ਸਕਦੀ ਹੈ। ਸੋ ਇਹਨਾਂ ਦਾ ਖਤਮ ਕਰਨਾ ਜ਼ਰੂਰੀ ਹੁੰਦਾ। ਅਤੇ ਵੈਸੇ ਇਸ ਜਦੋਂ ਇੱਕ ਵਾਰੀ ਪੱਥਰੀਆਂ ਬਣ ਗਈਆਂ, ਉਹ ਨਿਕਲ ਗਈਆਂ, ਦੁਬਾਰਾ ਫਿਰ ਬਣ ਜਾਂਦੀਆਂ ਨੇ। ਪਰ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਇਹ ਸਿਸਟਮ ਨਹੀਂ ਹੈਗਾ। ਇਲੈਕਟ੍ਰੋ ਹੋਮਿਓਪੈਥੀ ਸਿਸਟਮ ਕੀ ਹੈ ਕਿ ਪੱਥਰੀਆਂ ਇਹਦੇ ਨਾਲ ਖਤਮ ਹੋ ਜਾਂਦੀਆਂ ਨੇ ਔਰ ਦੁਬਾਰਾ ਵੀ ਨਹੀਂ ਬਣਦੀਆਂ। ਅਗਰ ਤੁਸੀਂ ਇਲੈਕਟ੍ਰੋ ਹੋਮਿਓਪੈਥਿਕ ਟਰੀਟਮੈਂਟ ਕਰਦੇ ਆਪਾਂ, ਤਾਂ ਇਹਦੇ ਨਾਲ ਕੀ ਹੁੰਦਾ, ਪੱਥਰੀਆਂ ਖਤਮ ਤਾਂ ਹੋ ਜਾਣਗੀਆਂ ਔਰ ਤਕਲੀਫ ਵੀ ਨਹੀਂ ਹੋ ਨਿਕਲਣ ਲੱਗਿਆ, ਅਤੇ ਦੂਜਾ ਕੀ ਹੈ, ਦੁਬਾਰਾ ਕਦੀ ਨਹੀਂ ਬਣਦੀਆਂ। ਅਤੇ ਦੁਬਾਰਾ ਪੱਥਰੀਆਂ ਬਣਨ ਦੀ ਜਿਹੜਾ ਉਹ ਉਹਨਾਂ ਦੀ ਹੈਬਿਟ ਹੁੰਦੀ ਹੈ, ਇੱਕ ਸਿਸਟਮ ਦਾ ਉਹ ਖਤਮ ਹੋ ਜਾਂਦਾ। ਅਤੇ ਇਸ ਤਰ੍ਹਾਂ ਕਰਕੇ ਪਰ ਇਹ ਬਣਦੀਆਂ ਨੇ ਜਦੋਂ ਉਸ ਤੋਂ ਤੁਸੀਂ ਮਤਲਬ ਕਹਿੰਦੇ ਵੀ ਦੁੱਧ ਤੋਂ ਬਣੀਆਂ ਚੀਜ਼ਾਂ, ਜਿਵੇਂ ਕਰੀਮ ਵਾਲੀਆਂ ਚੀਜ਼ਾਂ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਥੋੜ੍ਹੀਆਂ ਜਿਹੀਆਂ ਕੰਟਰੋਲ ਕਰਨੀਆਂ ਜ਼ਰੂਰੀ ਹੁੰਦੀਆਂ ਨੇ, ਘੱਟ ਕਰਨੀਆਂ ਜ਼ਰੂਰੀ ਹੁੰਦੀਆਂ ਨੇ। ਅਤੇ ਪਰ ਪੱਥਰੀਆਂ ਨਿਕਲ ਜਾਂਦੀਆਂ ਨੇ ਇਲੈਕਟ੍ਰੋਪੈਥੀ ਨਾਲ। ਅ ਕਿਸੇ ਦੇ ਇੱਦਾਂ ਦੀ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਜ਼ਰੂਰ ਮਿਲੋ। ਅਤੇ ਇਹਦੇ ਵਾਸਤੇ ਇੱਕ ਸਟੋਨਲ ਮੈਡੀਸਨ ਆਉਂਦੀ ਹੈ ਇਲੈਕਟ੍ਰੋਪੈਥੀ ਦੀ, ਉਹਦੇ ਨਾਲ ਪੱਥਰੀਆਂ ਨਿਕਲ ਜਾਂਦੀਆਂ ਨੇਗੀਆਂ। ਦੂਜਾ ਕੀ ਹੈ, ਇਹਦੇ ਵਿੱਚ ਆਪਾਂ F one, A three, S five ਅਤੇ ਐਸ ਥ੍ਰੀ ਇਹ ਕੁਛ ਮੈਡੀਸਨ ਹੁੰਦੀਆਂ ਨੇਗੀਆਂ, ਇਹ ਦਿੱਤੀਆਂ ਜਾਂਦੀਆਂ ਨੇ ਪੱਥਰੀਆਂ ਦੇ ਵਿੱਚ। ਇਹਨਾਂ ਨਾਲ ਦਰਦ ਵੀ ਨਹੀਂ ਬੰਦੇ ਨੂੰ ਹੁੰਦਾ ਔਰ ਪੱਥਰੀਆਂ ਵੀ ਹੌਲੀ ਹੌਲੀ ਬਾਹਰ ਨਿਕਲ ਜਾਂਦੀਆਂ ਨੇਗੀਆਂ। ਸੋ ਅਗਰ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੋਵੇ ਤਾਂ ਜ਼ਰੂਰ ਮਿਲੋ ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਵੀਰ ਦਾ ਭਲਾ ਹੋ ਸਕੇ, ਕੋਈ ਫਾਇਦਾ ਹੋ ਸਕੇ। ਅਗਰ ਕਿਸੇ ਨੇ ਪ੍ਰੋਬਲਮ ਹੋਵੇ ਤਾਂ ਸਾਨੂੰ ਜ਼ਰੂਰ ਮਿਲੋ ਇੱਕ ਵਾਰੀ ਅਤੇ ਤੁਹਾਡਾ ਜ਼ਰੂਰ ਬਿਲਕੁਲ ਆਪਾਂ ਜੋ ਵੀ ਸਿਸਟਮ ਹੋ ਗਿਆ ਠੀਕ ਕਰ ਹੋ ਜਾਏਗਾ। ਇਹ ਆਪਣੇ ਕੋਲ ਇਲੈਕਟ੍ਰੋਹੋਮਿਓਪੈਥੀ ਦਾ ਸਿਸਟਮ ਆ ਜੋ ਇਹਦੇ ਨਾਲ ਬਿਲਕੁਲ ਠੀਕ ਹੋ ਜਾਣਗੀਆਂ।